ਛੰਦ ਤੁਵੈ ਪ੍ਰਸਾਦ ਕਥ ਤੇ। ਕੇ ਆਛਿਜ ਦਿਸੈ, ਕੇ ਆਭਿਜ ਭੇਸੈ, ਕੇ ਆਗੰਜ ਕਰਮੈ, ਕੇ ਆਭੰਜ ਭਰਮੈ, ਕੇ ਅਭਿਜ ਲੋਕੈ, ਕੇ ਆਦਿਤ ਸੋਕੈ, ਕੇ ਅਵਧੂਤ ਬਰਨੈ, ਕੇ ਵਿਭੂਤ ਕਰਨੈ, ਕੇ ਰਾਜੰ ਪ੍ਰਭੈ, ਕੇ ਧਰਮੰ ਧੁਜੈ, ਕੇ ਅਸੋਕ ਬਰਨੈ, ਕੇ ਸਰਬਾ ਪਰਨੈ, ਕੇ ਜਗਤੰ ਕ੍ਰਿਤੀਐ, ਕੇ ਛਤਰੰ ਛਤਰੀ ਹੈ, ਕੇ ਬ੍ਰਹਮੰ ਸਰੂਪੈ, ਕੇ ਅਨੂਪ ਅਨੂਪੈ, ਕੇ ਆਦਿ ਅਦੇਵੈ, ਕੇ ਆਪ ਆਪੇਵੈ, ਕੇ ਚੇਤਨੰ ਮਹੀਨੈ, ਕੇ ਕੈ ਦੀਨੈ, ਕੇ ਰੋਜੀ ਰਜਾਕੈ, ਰਹੀਮੈ ਰਿਹਾਕੈ, ਕੇ ਪਾਕ ਭਇਵੈ, ਕੇ ਗੈਬਲ ਗੈਵੈ, ਕੇ ਅਫਬਲ ਗੁਨਾਹੈ, ਕੇ ਸ਼ਾਹਨ ਸ਼ਾਹ, ਕੇ ਕਾਰਨ ਕੁਨਿੰਦੈ, ਕੇ ਰੋਜੀ ਦਾਂਦੈ, ਕੇ ਰਾਜ ਕਰੀਮੈ, ਕੇ ਕਰਮੰ ਕਰੀਮ ਹੈ, ਕੇ ਸਰਬੰ ਕਲੀਐ, ਕੇ ਸਰਬੰ ਦਲੀਐ, ਕੇ ਸਰਬਤਰ ਮਾਨਿਐ, ਕੇ ਸਰਬਤਰ ਦਾਨਿਐ, ਕੇ ਸਰਬਤਰ ਗੌਨੈ, ਕੇ ਸਰਬਤਰ ਭਉਨੈ, ਕੇ ਸਰਬਤਰ ਦੇਸੈ, ਕੇ ਸਰਬਤਰ ਭੇਸੈ, ਕੇ ਸਰਬਤਰ ਰਾਜੈ, ਕੇ ਸਰਬਤਰ ਸਾਜੈ, ਕੇ ਸਰਬਤਰ ਦੀਨੈ, ਕੇ ਸਰਬਤਰ ਲੀਨੈ, ਕੇ ਸਰਬਤਰ ਜਾਹੂ, ਕੇ ਸਰਬਤਰ ਪਾਉ, ਕੇ ਸਰਬਤਰ ਦੇਸੈ, ਕੇ ਸਰਬਤਰ ਭੇਸੈ, ਕੇ ਸਰਬਤਰ ਕਾਲੈ, ਕੇ ਸਰਬਤਰ ਪਾਲੈ, ਕੇ ਸਰਬਤਰ ਹੰਤਾ, ਕੇ ਸਰਬਤਰ ਗੰਤਾ, ਕੇ ਸਰਬਤਰ ਭੇਖੀ, ਕੇ ਸਰਬਤਰ ਪੇਖੀ, ਕੇ ਸਰਬਤਰ ਕਾਜੈ, ਕੇ ਸਰਬਤਰ ਰਾਜੈ, ਕੇ ਸਰਬਤਰ ਸੋਖੈ, ਕੇ ਸਰਬਤਰ ਭੋਖੈ, ਕੇ ਸਰਬਤਰ ਤਰਾਣੈ, ਕੇ ਸਰਬਤਰ ਪ੍ਰਾਣੈ, ਕੇ ਸਰਬਤਰ ਦੇਸੈ, ਕੇ ਸਰਬਤਰ ਭੇਸੈ, ਕੇ ਸਰਬਤਰ ਮਾਨਿਐ, ਸਦੈਵੰ ਪ੍ਰਧਾਨਿਐ, ਕੇ ਸਰਬਤਰ ਜਾਪੈ, ਕੇ ਸਰਬਤਰ ਤਾਪੈ, ਕੇ ਸਰਬਤਰ ਭਾਨੈ, ਕੇ ਸਰਬਤਰ ਮਾਨੈ, ਕੇ ਸਰਬਤਰ ਇੰਦਰੈ, ਕੇ ਸਰਬਤਰ ਚੰਦਰੈ, ਕੇ ਸਰਬੰ ਕਲੀਮੈ, ਕੇ ਪਰਮੰ ਫਹੀਮੈ, ਕੇ ਆਕਲ ਅਲਾਮੈ, ਕੇ ਸਾਹਿਬ ਕਲਾਮੈ, ਕੇ ਹੁਸਨਲ ਵਜੂਐ, ਤਮਾਮਲ ਰਜੂਐ, ਹਮੇਸਲ ਸਲਾਮੈ, ਸਲੀਖਤ ਮੁਦਾਮੈ, ਗਨੀਮਲ ਸ਼ਿਕਸਤੈ, ਗਰੀਬਲ ਪਰਸਤੈ, ਬਲੰਦਲ ਮਕਾਨੈ, ਜਮੀਨਲ ਜਮਾਨੈ, ਤਮੀਜ਼ੁਲ ਤਮਾਮੈ, ਰਜੂਅ ਨਿਧਾਨੈ, ਹਰੀਫਲ ਵਜੀਮੈ, ਰਜਾਇਕ ਜਕੀਨੈ, ਅਨੇਕੁਲ ਉਤਰੰਗੈ, ਅਭੇਦ ਹੈ, ਅਭੰਗ ਹੈ, ਅਜੀਜੁਲ ਨਿਵਾਜੈ, ਗਨੀਮਲ ਖਿਰਾਜੈ, ਨਿਰੁਕਤ ਸਰੂਪੈ, ਤ੍ਰਿਮੁਕਤ ਵਿਭੂਤ ਹੈ, ਪ੍ਰਭੁਗਤ ਪ੍ਰਭੈ, ਸੁਜੁਗਤ ਸੁਧੈ, ਸਦੈਵੰ ਸਰੂਪੈ, ਭੇਦੀ ਅਨੂਪੈ, ਸਮਸਤ ਪਰਾਜੈ, ਸਦਾ ਸਰਬ ਸਾਜੈ, ਸਮਸਤਲ ਸਲਾਮੈ, ਸਦੈਵ ਲਿਆ ਕਾਮੈ, ਨਿਰਬਾਧ ਸਰੂਪ ਹੈ, ਅਗਾਧ ਹੈ, ਅਨੂਪ ਹੈ, ਓਅੰ ਆਦ ਰੂਪੇ ਅਨੰਗੀ, ਓਅੰ ਆਦ ਰੂਪੇ ਅਨਾਦ ਸਰੂਪੈ, ਅਨੰਗੀ ਅਨਾਮੇ, ਤ੍ਰਿਭੰਗੀ ਤ੍ਰਿਕਾਮੇ, ਤ੍ਰਿਵਰਗੰ ਤ੍ਰਿਬਾਧੇ, ਅਗੰਜੇ ਅਗਾਧੇ, ਸੁਭੰਗ ਸਰਬ ਭਾਗੇ, ਸੋ ਸਰਬਾ ਅਨੁਰਾਗੇ, ਤ੍ਰਿਭੁਗਤ ਸਰੂਪੈ, ਛਿਜ ਹੈ ਅਛੂਤ ਹੈ, ਕੇ ਨਰਕੰ ਪ੍ਰਣਾਸੈ, ਪ੍ਰਿਥਿਉਲ ਪ੍ਰਵਾਸੈ, ਨਿਰੁਕਤ ਪ੍ਰਵਾਹੈ, ਸਦੈਵੰ ਸਦਾ ਹੈ, ਵਿਭੁਗਤ ਸਰੂਪੈ, ਪ੍ਰਜੁਗਤ ਅਨੂਪ ਹੈ। ਨਿਰੁਕਤ ਸਦਾ ਹੈ, ਵਿਭੁਗਤ ਪ੍ਰਵਾਹੈ, ਅਨਉਕਤ ਸਰੂਪੈ, ਪ੍ਰਜੁਗਤ ਅਨੂਪੈ। ਚਾਚਰੀ ਛੰਦ। ਅਭੰਗ ਹੈ, ਅਨੰਗ ਹੈ, ਭੇਖ ਹੈ, ਅਲੇਖ ਹੈ, ਭਰਮ ਹੈ, ਅਕਰਮ ਹੈ, ਅਨਾਦ ਹੈ, ਜੁਗਾਦ ਹੈ, ਅਜੈ ਹੈ, ਅਭੈ ਹੈ, ਅਭੂਤ ਹੈ, ਧੂਤ ਹੈ, ਨਾਸ ਹੈ, ਉਦਾਸ ਹੈ, ਤੰਦ ਹੈ, ਅਬੰਧ ਹੈ, ਭਗਤ ਹੈ, ਬਰਕਤ ਹੈ, ਅਨਾਸ ਹੈ, ਪ੍ਰਕਾਸ਼ ਹੈ, ਨਚਿੰਤ ਹੈ, ਸੁਨਿੰਤ ਹੈ, ਲੇਖੈ, ਦੇਖੈ, ਅਲੇਖੈ, ਭੇਖੈ, ਢਾਹੈ, ਹੈ। ਅਸੰਭ ਹੈ, ਅਗੰਮ ਹੈ, ਅਨੀਲ ਹੈ, ਅਨਾਦ ਹੈ, ਅਨਿਤ ਹੈ, ਸੋ ਨਿਤ ਹੈ, ਅਚਾਤ ਹੈ, ਆਜ਼ਾਦ ਹੈ। ਚਰਪਟ ਛੰਦ ਤੁਵੈ ਪ੍ਰਸਾਦ। ਸਰਬੰ ਹੰਤਾ ਸਰਬੰ ਗੰਤਾ ਸਰਬੰ ਖਿਆਤਾ ਸਰਬੰ ਗਿਆਤਾ ਸਰਬੰ ਹਰਤਾ ਸਰਬੰ ਕਰਤਾ ਸਰਬੰ ਪ੍ਰਾਣੰ ਸਰਬੰ ਤਰਾਣੰ ਸਰਬੰ ਕਰਮੰ ਸਰਬੰ ਧਰਮੰ ਸਰਬੰ ਜੁਗਤਾ ਸਰਬੰ ਮੁਕਤਾ। ਰਸਾਵਲ ਛੰਦ ਤੁਵੈ ਪ੍ਰਸਾਦ। ਨਮੋ ਨਰਕ ਨਾਸੇ ਸਦੈਵੰ ਪ੍ਰਕਾਸ਼ੇ ਅਨੰਗੰ ਸਰੂਪੇ ਅਭੰਗੰ ਵਿਭੂਤੇ ਪਰਮਾਤੰ ਪਰਮਾਤੇ ਸਦਾ ਸਰਬ ਸਾਥੇ। ਅਗਾਧ ਸਰੂਪੇ ਨਿਰਬਾਧ ਵਿਭੂਤੇ ਅਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਮੇ ਨਿਰਭੰਗੀ ਸਰੂਪੇ। ਸਰਬੰਗੀ ਅਨੂਪੇ ਨ ਪੋਤਰੈ ਨ ਪੁੱਤਰੈ ਨ ਸਤਰੈ ਨ ਮਿੱਤਰੈ ਨ ਤਾਤੈ ਨ ਮਾਤੈ ਨ ਜਾਤੈ ਨ ਪਾਤੈ। ਨਿਰਸਾਕੰ ਸਰੀਕੰ ਤੋ ਅਮੀਕੰ ਸਦੈਵੰ ਪ੍ਰਭੈ ਅਜੈ ਹੈ ਅਜਾਹੈ ਭਗਵਤੀ ਛੰਦ ਤੁਵੈ ਪ੍ਰਸਾਦ। ਕੇ ਜ਼ਾਹਰ ਜਹੂਰ ਹੈ, ਕੇ ਹਾਜ਼ਰ ਹਜੂਰ ਹੈ, ਹਮੇਸਲ ਸਲਾਮ ਹੈ, ਸਮਸਤੁਲ ਕਲਾਮ ਹੈ, ਕੇ ਸਾਹਿਬ ਦਿਮਾਗ ਹੈ, ਕੇ ਹੁਸਨਲ ਚਿਰਾਗ ਹੈ, ਕੇ ਕਾਮਲ ਕਰੀਮ ਹੈ, ਕੇ ਰਾਜਕ ਰਹੀਮ ਹੈ, ਕੇ ਰੋਜੀ ਦਹਿੰਦ ਹੈ, ਕੇ ਰਾਜਕ ਰਹਿੰਦ ਹੈ, ਕਰੀਮੁਲ ਕਮਾਲ ਹੈ, ਕੇ ਹੁਸਨਲ ਜਮਾਲ ਹੈ, ਗਨੀਮੁਲ ਖਿਰਾਜ ਹੈ, ਗਰੀਬੁਲ ਨਿਵਾਜ ਹੈ, ਹਰੀਫਲ ਸ਼ਕਾਨ ਹੈ, ਹਰਾਸੁਲ ਫਿਕਾਨ ਹੈ, ਕਲੰਕੰ ਪ੍ਰਣਾਸ ਹੈ, ਸਮਸਤੁਲ ਨਿਵਾਸ ਹੈ, ਅਗੰਜਲ ਗਨੀਮ ਹੈ, ਰਜਾਇਕ ਰਹੀਮ ਹੈ, ਸਮਸਤੁਲ ਜੁਬਾ ਕੇ ਸਾਹਿਬ ਕਿਰਾਏ, ਕੇ ਨਰਕੰ ਪ੍ਰਣਾਸੈ, ਬਹਿਸਤੁਲ ਨਿਵਾਸੈ, ਕੇ ਸਰਬਲ ਗਵਾਨੈ, ਹਮੇਸਲ ਰਵਾਨ ਹੈ, ਤਮਾਮੁਲ ਤਮੀਜ ਹੈ, ਸਮਸਤੁਲ ਵਾਜੀਜ ਹੈ, ਪਰਮ ਪਰਮੀਸ ਹੈ, ਸਮਸਤੁਲ ਆਦੀਸ ਹੈ, ਦੇਸਲ ਅਲੇਖ ਹੈ, ਹਮੇਸਲ ਅਭੇਖ ਹੈ, ਜ਼ਮੀਨੁਲ ਜਮਾ ਹੈ, ਅਮੀਕੁਲ ਇਮਾ ਹੈ, ਕਰੀਮੁਲ ਕਮਾਲ ਹੈ, ਕੇ ਜੁਰਵਤ ਜਮਾਲ ਹੈ, ਕੇ ਅਚਲੰਗ ਪ੍ਰਕਾਸ਼ ਹੈ, ਕੇ ਅਮਤੋ ਸੁਬਾਸ ਹੈ, ਕੇ ਅਜਬ ਸਰੂਪ ਹੈ, ਕੇ ਅਮਤੋ ਵਿਭੂਤ ਹੈ, ਕੇ ਅਮਤੋ ਪਸਾ, ਕੇ ਆਤਮ ਪ੍ਰਭਾ, ਕੇ ਅਚਲੰਗ ਅਨੰਗ ਹੈ, ਕੇ ਅਮਤੋ ਅਭੰਗ ਹੈ। ਮਧੁਭਾਰ ਛੰਦ ਤੁਵੈ ਪ੍ਰਸਾਦ। ਮਨ ਮਨ ਪ੍ਰਣਾਮ ਗੁਣ ਗਨ ਮੁਦਾਮ। ਹਰ ਬਰਿਆ ਗੰਜ ਹਰ ਨਰ ਪਰਭੰਜ ਅਨ ਗਨ ਪ੍ਰਣਾਮ ਮਨ ਮਨ ਸਲਾਮ। ਹਰ ਨਰ ਅਖੰਡ ਬਰ ਨਰ ਮੰਡ ਮਨ ਭਾਵਿਆ ਨਾਸ ਮਨ ਮਨ ਪ੍ਰਕਾਸ਼। ਗੁਣ ਗਨ ਪ੍ਰਣਾਮ ਜਲ ਥਲ ਮੁਦਾਮ ਅਨ ਛਿਜ ਅੰਗਾਸਨ ਅਭੰਗ ਉਪਮਾ ਅਪਾਰ ਗਤ ਮੇਤੀ ਉਦਾਰ। ਜਲ ਥਲ ਅਮੰਡ ਦਿਸ ਬਿਸ ਅਭੰਡ, ਜਲ ਥਲ ਮਹੰਤ ਦਿਸ ਬਿਸ ਬੇਅੰਤ ਅਨੁਭਾਵਿ ਅਨਾਸ। ਤ੍ਰਿਤ ਧਰ ਤੁਰਾਸ ਆਜਾਨ ਬਾਹੂ ਏਕੈ ਸਦਾਉ ਓੰਕਾਰ ਆਦ ਕਥਨੀ ਅਨਾਦ ਖਲ ਖੰਡ ਖਿਆਲ ਗੁਰ ਬਰ ਅਕਾਲ ਘਰ ਘਰ ਪ੍ਰਣਾਮ। ਚਿਤ ਚਰਨ ਨਾਮ ਅਨ ਛਿਜ ਗਾਤ ਆਜ ਨਾ ਬਾਤ ਅਨ ਝੰਜ ਗਾਤ ਅਨ ਰੰਜ ਬਾਤ ਅਨ ਟੁੱਟ ਭੰਡਾਰ ਅਨ ਠਾਟ ਅਪਾਰ। ਆਡੀਠ ਧਰਮ ਅਤ ਢੀਠ ਕਰਮ ਅਣਬਰਣ ਅਨੰਤ ਦਾਤਾ ਮਹੰਤ ਹਰ ਬੋਲ ਮਨਾ ਛੰਦ ਤੁਵੈ ਪ੍ਰਸਾਦ। ਕਰੁਣਾਲਯ ਹਰ ਘਾਲਿ ਕਲ ਖੰਡਨ ਹੈ ਮਹਿ ਮੰਡਨ ਹੈ ਜਗਤੇਸ਼ਵਰ ਹੈ ਪਰਮੇਸ਼ਵਰ ਹੈ ਕਲ ਕਾਰਣ ਸਰਬ ਭਾਰਨ ਤ੍ਰਿਤ ਕੇ ਤਰਨ ਜਗ ਕੇ ਕਰਣ ਮਨ ਮਾਨਿਆ ਜਗ ਜਾਣੈ ਸਰਬੰ ਭਰੈ ਸਰਬੰ ਕਰੈ ਸਰਪਾਸੈ ਸਰਬਨਾਸੈ ਕਰੁਣਾ ਕਰੈ ਬੇਸੰਬਰੈ ਸਰਬੇਸ਼ਵਰੈ ਜਗਤੇਸ਼ਵਰ ਹੈ, ਬ੍ਰਹਮੰਡ ਸੈ ਖਲ ਖੰਡ ਸੈ ਪਰਤੇ ਪਰ ਹੈ, ਕਰੁਣਾ ਕਰ ਹੈ, ਅਜਪਾ ਜਪ ਹੈ, ਤਪਾ ਤਪ ਹੈ, ਕਿਰਤਾ ਕਿਰਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਕਰੁਣਾ ਕ੍ਰਿਤ ਹੈ, ਕਿਰਤਾ ਕ੍ਰਿਤ ਹੈ, ਧਰਣੀ ਧਰਿਤ ਹੈ, ਅਮਿਤੇਸ਼ਵਰ ਹੈ, ਪਰਮੇਸ਼ਵਰ ਹੈ, ਅਕਿਰਤਾ ਕ੍ਰਿਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਅਜਬਾ ਕ੍ਰਿਤ ਹੈ, ਅੰਮ੍ਰਿਤਾ ਅੰਮ੍ਰਿਤ।